ਪਿੱਛੇ ਜੇ ਵੀ ਘੇਰਿਆ ਪੰਜ ਛੇ ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ ਤੇ ਇਹ ਤਾਂ ਉੱਡ ਗਿਆ, ਦੂਜੇ ਮੁੰਡੇ ਨੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ। ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ ਫਿਰ ਵੀ ਕਦੇ ਉਹਦੇ ਕੋਲ ਪਿਸਤੌਲ ਆ ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਦੇ ਚੱਲ ਟਿਕਟ ਗਿਆ ਜਾਂ ਹੋ ਜੂ ਹੁੰਦਾ ਹੁੰਦਾ ਆਹ ਬ- ਅੱਜ ਆਹ ਗੱਲ ਬਣ ਗਈ। ਜਰਨੈਲ ਸਿੰਘ।
ਜਨਾਬ ਜੀ ਅ ਕੀ ਹੋਇਆ ਸਾਰਾ ਇੱਥੇ? ਕੌਣ ਸੀ ਮੁੰਡਾ, ਕਿੰਨੀ ਉਮਰ ਸੀ, ਕੀ ਹੋਇਆ ਸਾਰਾ
ਇਹ ਉਮਰ ਦੇ ਮੁੰਡੇ ਦੀ ਹੋਊਗੀ 25 26 ਸਾਲ ਦੀ।
ਹਾਂਜੀ, ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨਹੀਂ ਪੰਜ ਚਾਰ ਕੁ ਸਾਲ ਦੀ ਤੇ ਨਿੱਕ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐ ਕਹਤਾ, ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਨਹੀਂ ਹੁੰਦੀ ਕਰਦੇ ਗਏ, ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਇਹ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ ਘੇਰ ਕੇ।
ਅੱਛਾ
ਉਦੋਂ ਬਾਅਦ ਫਿਰ ਸਾਰੇ ਛ- ਛੱਡ ਕੇ ਖੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ।
ਹੂੰ ਹੂੰ
ਤੇ ਇਕੱਲੇ ਤੇ ਗੱਲ ਆਈ ਆ। ਹੁਣ ਪਿੱਛੇ ਜੇ ਵੀ ਘੇਰਿਆ, ਪੰਜ ਛੇ ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ ਤੇ ਇਹ ਤਾਂ ਉੱਡ ਗਿਆ, ਦੂਜੇ ਮੁੰਡੇ ਨੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ। ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ ਫਿਰ ਵੀ ਕਦੇ ਉਹਦੇ ਕੋਲ ਪਿਸਤੌਲ ਆ ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਦੇ ਚੱਲ ਟਿਕਟ ਗਿਆ ਜਾਂ ਹੋ ਜੂ ਹੁੰਦਾ ਹੁੰਦਾ ਆਹ ਬ- ਅੱਜ ਆਹ ਗੱਲ ਬਣ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਹੋਇਆ ਸੀ ਸਾਰੇ ਪਤਾ ਹੀ
ਇਹ ਪੌਣੇ ਕੁ ਅੱਠ ਅੱਠ ਵੱਜ ਕੇ ਮਤਲਬ 10 ਕੁ ਮਿੰਟ ਦੀ ਗੱਲ ਹੈ।
ਹੂੰ
ਮੈਂ 8 ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵਗ ਗਿਆ ਕਿ ਐਂ ਕਰਕੇ ਕਿੰਦੇ ਤੇ ਗੋਲੀਆਂ ਮਾਰੀਆਂ।
ਅੱਛਾ ਪਤਾ ਲੱਗਿਆ ਬੰਦੇ ਕੌਣ ਸੀ?
ਬੰਦੇ ਨਹੀਂ ਮੈਂ ਤੈਨੂੰ ਕਹਿ ਸਕਦਾ, ਬੰਦੇ ਦਾ ਇੱਕ ਤਾਂ ਨਰਾਇਣ ਨੇ ਤਾਂ ਗੰਡਾਸਾ ਮਾਰਿਆ, ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਤੇ ਗੋਲੀਆਂ ਮਾਰੀਆਂ। ਇਹ ਨਰਾਇਣ ਦਾ ਸਾਡੀ ਮੰਗ ਤਾਂ ਇਹ ਹੈ ਭਾਈ ਸਾਨੂੰ ਸ- ਸਾਰਾ ਐਂ ਚਾ- ਚਾਨਣ ਹੋਣਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ ਤੁਸੀਂ ਤਾਂ
ਇਹ ਬੰਦਿਆਂ ਨੂੰ ਫੜੋ ਤੇ ਫਿਰ ਸਾਨੂੰ ਪਤਾ ਲੱਗੂਗਾ ਫਿਰ ਅਸੀਂ ਲੋਚ ਚੱਕਾਂਗੇ।
ਕਰਮ ਜੀ, ਕੀ ਹੋਇਆ ਜੀ ਇਹ
ਇਹ ਤਾਂ ਕੋਈ ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨੂੰ ਪਹਿਲਾਂ ਤੋਂ ਬਹੁਤ ਚਿਰ ਤੇ ਮੈਂ ਇਹ 26 ਕੁ ਸਾਲ ਦੀ ਉਮਰ ਹੀ ਸੀਗੀ।
ਕੀ ਨਾਂ ਸੀ ਮੁੰਡੇ ਦਾ, ਕਿੰਨੀ ਉਮਰ ਸੀਗੀ? ਹਾਂਜੀ।
ਬਸ ਸੁਖਵਿੰਦਰ ਇਹਦਾ ਨਾਂ ਸੀ।
ਕੀ ਨਾਂ ਜੀ?
ਸੁਖਵਿੰਦਰ ਕਿੰਦਾ ਕਹਿੰਦੇ ਸੁਖਵਿੰਦਰ।
ਕੀ ਕਿੰਨੇ ਚਿਰ ਤੋਂ ਚੱਲਦਾ ਸੀ ਇਹ ਲਾਕਡਾਊਨ?
ਇਹ ਹੋ ਗਏ ਜਿਉਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦੇ ਉਹ ਵਾਹਵਾ ਚਿਰ ਦਾ ਸੀਗਾ ਇਹਨਾਂ ਦੇ ਕਿਸੇ ਪਹਿਲਾਂ ਦੀ ਸੀਗੀ ਲਾਗ ਡਾਟ।
ਹਾਂ ਕੀ ਰੌਲਾ ਸੀਗਾ ਜੀ?
ਰੌਲਾ ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਹਾਂਜੀ।
ਮੁੰਡਾ ਮੇਰਾ ਉਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ।
ਹੂੰ।
ਬਸ ਊਂ ਹੀ ਘੇਰ ਕੇ ਖੜ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਫਿਰ ਕਦੇ ਕੰਪਲੇਂਟ ਨਹੀਂ ਕੀਤੀ ਕੋਈ ਹਾਂ- ਕੀ ਹੋਇਆ ਫਿਰ ਉੱਥੇ?
ਕਰਾਈ ਸੀਗੀ। ਕੋਈ ਨਹੀਂ ਨਾ ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਹਾਂਜੀ ਤੇ ਕਦੋਂ ਹੋਈ ਹੈ ਸਾਰੀ ਘਟਨਾ ਕੀ ਹੋਇਆ
ਇਹ ਅੱਜ ਦੀ ਗੱਲ ਹੀ ਹੈ ਜੀ ਤਾਂ।
ਹੂੰ
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ? ਇਹ ਇੱਥੇ ਹੀ ਆਇਆ ਰੱਖਿਆ ਸੀ।
ਹੂੰ
ਦੂਰ ਨਹੀਂ ਮੈਂ ਇੱਥੇ ਬਸ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ ਦੋ ਡੇਢ ਘੰਟੇ ਬਹੁਤ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ
ਅਸੀਂ ਮੰਗ ਤਾਂ ਇਹੀ ਹੈ ਵੀ ਸਾਨੂੰ ਸ- ਵਿਸ਼ਵਾਸ ਮਿਲਣਾ ਚਾਹੀਦਾ ਵੀ ਸਾਡਾ ਸ- ਜਿਹੜਾ ਇਹ ਚੀਜ਼ ਹੈ ਨਾ ਇਹਦਾ ਉਹ ਮਿਲਣਾ ਚਾਹੀਦਾ। ਹੂੰ। ਵੀ ਜਿੰਨੇ ਬੰਦੇ ਉਹਨੇ ਵੀ।
ਅਸਰ ਕੀ ਘਟਨਾ ਹੋਈ ਹੈ ਸਾਰੀ ਕਦੋਂ ਪਤਾ ਲੱਗਿਆ ਤੇ ਕੀ ਕਾਰਵਾਈ ਹੁਣ ਤੱਕ?
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਅਹ, ਕਿੰਦਾ ਨਾਮ ਦਾ ਮੁੰਡਾ ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਪਤਾ ਲੱਗਿਆ ਜੀ ਕਿੰਨਾ ਨੇ ਕੰਮ ਕੀਤਾ ਇਹ?
ਉਹਦੇ ਬਾਰੇ ਤਫਤੀਸ਼ ਜਾਰੀ ਹੈ ਹਜੇ ਚੱਲ ਰਿਹਾ ਹੈ।